ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਆ 2018 ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵਰਸਾਏ ਕੇ ਬਾਬਾ ਜੱਖ ਜੀ ਦੇ ਜੱਦੀ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। NRI ਸੰਗਤਾਂ ਦੀ ਮਦਦ ਨਾਲ ਸੰਸਥਾ ਵੱਲੋਂ ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਕੈਂਪ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਨਵੀਂ ਨਗਰ ਵਿਖੇ ਖੜੇ ਹਾਂ ਜੀ, ਜਿੱਥੇ ਗੁਰੂ ਘਰ ਵਿਖੇ ਕੈਂਪ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਬਲਦੀਪ ਸਿੰਘ ਜੀ, ਪਿੰਡ ਕਲਰਾ, ਆਰਮੀ ਮੈਡੀਕਲ ਤੋਂ ਸੂਬੇਦਾਰ ਰਿਟਾਇਰ ਹੋਏ ਨੇ, ਸੇਵਾਵਾਂ ਦੇ ਰਹੇ ਨੇ ਜੀ, ਧੰਨਵਾਦ ਕਰਦੇ ਹਾਂ ਜੀ। ਡਾਕਟਰ ਤਰਸੇਮ ਸਿੰਘ ਜੀ, ਜੋ ਕਿ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਵਿਖੇ ਸੇਵਾਵਾਂ ਨਿਭਾ ਰਹੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਰਤਨ ਸਿੰਘ ਖਾਲਸਾ ਜੀ ਲਗਾਤਾਰ OPD slip ਭਰਨ ਦੀ ਡਿਊਟੀ ਨਿਭਾ ਰਹੇ ਨੇ। ਵਿਪਨ ਕੁਮਾਰ ਜੀ ਪਿੰਡ ਪਚਨੰਗਲਾਂ ਤੋਂ, ਇਹ ਵੀ ਸੇਵਾਵਾਂ ਨਿਭਾ ਰਹੇ ਨੇ, ਧੰਨਵਾਦ ਕਰਦੇ ਇਹਨਾਂ ਦਾ ਜੀ। ਕੁਲਵਿੰਦਰ ਸਿੰਘ ਖਾਲਸਾ ਜੀ ਲੋਕਲ ਨੇ ਜੀ, ਇਹ ਲਗਾਤਾਰ 8 ਤਰੀਕ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਨੇ, ਧੰਨਵਾਦ ਕਰਦੇ ਇਹਨਾਂ ਦਾ ਵੀ। ਪਿੰਡ ਨਵੀਂ ਨਗਰ ਦੇ ਗੁਰਦੁਆਰਾ ਸਾਹਿਬ ਵਿਖੇ ਸੰਸਥਾ ਵੱਲੋਂ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਜੀ, ਜਿੱਥੇ ਕਿ ਡਾਕਟਰਾਂ ਦੀ ਟੀਮ ਮਰੀਜ਼ਾਂ ਦਾ ਚੈੱਕਅਪ ਕਰਕੇ ਦਵਾਈ ਫ੍ਰੀ ਵਿੱਚ ਦਿੱਤੀ ਜਾ ਰਹੀ ਹੈ ਜੀ। GARIB DA MUH,GURU DI GULAK ਸੰਸਥਾ ਅਜਨੋਆ ਇਲਾਕੇ ਵਿੱਚ ਲਗਾਤਾਰ ਸਮਾਜ ਸੇਵੀ ਸੇਵਾਵਾਂ ਨਿਭਾ ਰਹੀ ਆ ਤੇ ਹੜ੍ਹ ਪੀੜਤ ਇਲਾਕੇ ਡੇਰਾ ਬਾਬਾ ਨਾਨਕ ਦੇ ਪਿੰਡਾਂ ਵਿੱਚ ਲਗਾਤਾਰ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਜੀ।